1993 ਦੇ ਵਿੱਚ ਇਹਨਾਂ ਨੇ 92 ਦੇ ਵਿੱਚ ਝੂਠਾ ਮੁਕਾਬਲਾ ਬਣਾ ਕੇ ਮਾਰਤੇ ਪੁਲਿਸ 'ਚ ਹੀ।
ਹੂੰ
ਇੱਦਾਂ ਮੇਰੇ ਪਿਓ ਨੂੰ ਨਾ ਮਾਰੇ, ਇੱਦਾਂ ਹੀ ਇਹਨਾਂ ਨੂੰ ਮਾਰਦੇ, ਇਹਨਾਂ ਦੇ ਪੁੱਤ ਵੀ ਤਰਸਣ ਜਿੱਦਾਂ ਮੈਂ ਤਰਸਣ ਦਿਆ। ਤਾਂ ਮੈਨੂੰ ਨੌਕਰੀ ਦਿੱਤੀ ਜਾਵੇ, ਮੇਰੀ ਮਾਂ ਦੀ ਪੈਨਸ਼ਨ।
ਕਿੰਨਾ ਸਾਲ ਤੁਸੀਂ ਕੇਸ ਲੜੇ?
32 ਸਾਲ ਕੇਸ ਲੜਿਆ ਸੀ।
ਤੁਸੀਂ ਤਾਂ ਛੋਟੇ ਹੋ ਗਏ ਨਾ।
ਮੈਂ ਉਦੋਂ ਬਿਲਕੁਲ ਛੋਟਾ।
ਅਦਾਲਤ ਦਾ ਫੈਸਲਾ ਹੈ ਜਿਸ ਦੇ ਵਿੱਚ ਪਰਿਵਾਰਕ ਮੈਂਬਰ ਸਾਡੇ ਨਾਲ 32 ਸਾਲ ਦੇ ਬਾਅਦ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣ ਦੀ ਆਸ ਜਾਗੀ ਆ ਤੇ ਜਿਹੜਾ ਦੋਸ਼ ਤੈਅ ਕਰ ਦਿੱਤੇ ਗਏ ਨੇ, ਸਿਰਫ ਸਜ਼ਾ ਦਾ ਐਲਾਨ ਹੋਣਾ ਬਾਕੀ ਹੈ। ਬਾਈ ਜੀ, ਤੁਹਾਡਾ ਨਾਂ ਕੀ ਹੈ ਜੀ?
ਨਿਸ਼ਾਨ ਸਿੰਘ।
ਸੋ ਇਹ ਅੱਜ ਜਿਹੜਾ ਫੈਸਲਾ ਆਇਆ, ਕੀ ਘਟਨਾ ਹੈ ਕੀ ਸੀ?
ਘਟਨਾ ਮੇਰੇ ਫਾਦਰ ਸਾਹਿਬ ਹੀ 1993 ਦੇ ਵਿੱਚ ਇਹਨਾਂ ਨੇ 92 ਦੇ ਵਿੱਚ ਝੂਠਾ ਮੁਕਾਬਲਾ ਬਣਾ ਕੇ ਮਾਰਤੇ ਪੁਲਿਸ 'ਚ ਹੀ।
ਹੂੰ ਹੂੰ ਹੂੰ
ਤੇ ਬੜਾ ਹੀ ਮਾੜਾ ਕੀਤਾ ਇਹਨਾਂ ਨੇ। ਅੱਜ CBI ਨੇ ਵਧੀਆ ਚਲੋ ਦੋਸ਼ੀ ਕਰਾਰ ਦਿੱਤੇ ਆ।
ਹੂੰ
ਅਸੀਂ ਹੁਣ ਸੋਮਵਾਰ ਇਹੋ ਆਨੇ ਵੀ ਇਹਨਾਂ ਨੂੰ ਉਮਰ ਕੈਦ ਹੋਵੇ ਤੇ ਫਾਂਸੀ ਹੋਵੇ ਇਹਨਾਂ ਨੂੰ।
ਫਾਂਸੀ ਜਾਉਂ ਮੰਗ ਜੀ।
ਜਿੱਦਾਂ ਮੇਰੇ ਪਿਓ ਨੂੰ ਨਾ ਮਾਰੇ, ਇਦਾਂ ਹੀ ਇਹਨਾਂ ਨੂੰ ਮਾਰਦੇ, ਇਹਨਾਂ ਦੇ ਪੁੱਤ ਵੀ ਤਰਸਣ ਜਿੱਦਾਂ ਮੈਂ ਤਰਸਣ ਦਿਆ।
ਕੋਈ ਗੱਲ
ਤੇ ਗਾਂਹ ਮੈਨੂੰ ਨੌਕਰੀ ਦਿੱਤੀ ਜਾਵੇ, ਮੇਰੀ ਮਾਂ ਦੀ ਪੈਨਸ਼ਨ।
ਚਲੋ, ਨਹੀਂ, ਕੋਈ ਨਹੀਂ, ਚਲੋ ਕੋਈ ਨਹੀਂ। ਹੁਣ ਤਾਂ ਅਦਾਲਤ ਨੇ, CBI ਨੇ ਫੜਿਆ ਤਾਂ ਇਹਦਾ ਫੈਸਲਾ ਆਊਗਾ ਹੀ ਹੈ ਨਾ। ਹੁਣ ਤੁਸੀਂ ਸੈਟੀਸਫਾਈਡ ਹੋ ਕਿ ਇੰਨੇ ਸਮੇਂ ਬਾਅਦ ਭਾਵੇਂ ਫੈਸਲਾ ਆਇਆ ਤਾਂ ਮਤਲਬ
ਚਲੋ ਸਾਡੇ ਦਿਲ ਨੂੰ ਆਈ ਸ਼ਾਂਤੀ ਹੋਈ ਵੀ ਚਲੋ ਵਧੀਆ ਫੈਸਲਾ ਆਇਆ, ਇਹਨਾਂ ਨੂੰ ਸਜ਼ਾ ਹੋਵੇ, ਫਾਂਸੀ ਦੀ ਹੋਵੇ, ਹੋਰ ਸਾਨੂੰ ਸ਼ਾਂਤੀ ਮਿਲੇ ਦਿਲ ਨੂੰ ਵੀ ਚੱਲ ਜੋ ਸਾਡੇ ਇਹਨਾਂ ਮਾੜਾ ਕੀਤਾ ਇਹਨਾਂ ਨਾਲ ਵੀ ਹੋਇਆ ਹੁਣ।
ਹੂੰ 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 ਕਿੰਨਾ ਸਾਲ ਤੁਸੀਂ ਕੇਸ ਲੜੇ?
32 ਸਾਲ ਕੇਸ ਲੜਿਆ ਸੀ।
ਤੁਸੀਂ ਤਾਂ ਛੋਟੇ ਹੋ ਗਏ ਨਾ।
ਮੈਂ ਉਦੋਂ ਬਿਲਕੁਲ ਛੋਟਾ।
ਤੇ ਹੁਣ ਤੁਹਾਨੂੰ ਅਦਾਲਤ ਤੇ ਮਤਲਬ ਵਿਸ਼ਵਾਸ ਹੋਇਆ, ਮਤਲਬ ਇਸ ਕਾਨੂੰਨ 'ਚ?
ਸਾਨੂੰ ਪੂਰਾ ਵਿਸ਼ਵਾਸ ਜਿੰਨਾ ਇਹਨਾਂ ਨੇ ਕੀਤਾ, ਗਾਂਹ ਵੀ ਇਹਨੂੰ ਵਿਸ਼ਵਾਸ ਆ, ਚੱਲ ਜਿੰਨਾ ਨਾ ਇੱਥੋਂ ਤੱਕ ਕੀਤਾ ਗਾਂਹ ਵੀ ਸਾਡੇ ਨਾਲ ਕਰਨ, ਮੈਨੂੰ ਨੌਕਰੀ ਦਿਵਾਉਣ, ਮੇਰੀ ਮਾਤਾ ਦੀ ਪੈਨਸ਼ਨ ਲੱਗੇ, ਚਲੋ ਸਾਡਾ ਚੰਗੀ ਜ਼ਿੰਦਗੀ ਅਸੀਂ ਜੀ ਸਕੀਏ।
ਹੂੰ ਹੂੰ ਇਹ ਤੁਹਾਡੇ ਫਾਦਰ ਸਾਹਿਬ ਦਾ ਨਾਮ ਕੀ ਸੀਗਾ ਜੀ?
ਛਿੰਦਾ ਸਿੰਘ ਜੀ, ਰਾਣੀ ਵਾਲਾ, ਜ਼ਿਲ੍ਹਾ ਤਰਨਤਾਰਨ।
ਕਿਹੜਾ ਪਿੰਡ ਸੀ? ਪੁਰਾਣੀ ਬੁਲਾ। ਤੇ ਤੁਹਾਡਾ ਕੀ ਨਾਮ ਜੀ?
ਮਿੰਦਰ।
ਸੋ ਹੁਣ ਕੀ ਕੀ ਕਹੋਗੇ ਜੀ ਅੱਜ ਮਤਲਬ ਫੈਸਲਾ ਜਿਹੜਾ?
ਫੈਸਲਾ ਵੀ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਤੇ ਵੀ ਆਪਣੇ ਸਾਨੂੰ ਥਾਂ ਮਿਲ ਜੇ ਸਾਨੂੰ।
ਹੂੰ ਹੁਣ ਖੁਸ਼ ਹੋ ਤੁਸੀਂ ਅਦਾਲਤ ਨੇ ਜੋ ਫੈਸਲਾ ਦਿੱਤਾ?
ਹਾਂਜੀ ਹਾਂਜੀ, ਖੁਸ਼, ਹਾਂਜੀ, ਖੁਸ਼ ਹਾਂ।
ਠੀਕ। ਹੋਰ ਵੀ ਪਰਿਵਾਰਕ ਮੈਂਬਰ ਹੈਗੇ ਨੇ, ਮਤਲਬ ਇਹ ਉਦੋਂ ਕਿੰਨੀ ਕੁ ਉਮਰ ਸੀ ਜਦੋਂ ਇਹਨਾਂ ਦੀ ਡੈਥ ਹੋਈ ਹੈ?
ਤੇ ਪਤਾ ਨਹੀਂ ਭਾਜੀ, ਮੈਂ ਪੜ੍ਹੀ ਨਹੀਂ ਕੀ ਤੇ ਉਮਰ ਕਿੰਨੀ ਕੁ ਹੋਈ?
ਨਹੀਂ, ਉਮਰ ਕਿੰਨੀ ਸੀਗੀ ਜੀ?
ਬਹੁਤ।
ਤੁਹਾਡੇ ਕੀ ਲੱਗਦੇ ਸੀਗੇ ਜੀ?
ਘਰ ਵਾਲਾ ਮੇਰਾ ਲੱਗਦਾ ਹੋ ਗਈ, ਚੱਲ 25 25 20 ਸਾਲ ਹੋ ਗਏ, ਚੱਲ ਇੰਨੀ ਕੁ ਹੋਊ।
ਉਦੋਂ ਪੁਲਿਸ 'ਚ ਹੀ ਸੀਗੇ?
ਹਾਂਜੀ, ਪੁਲਿਸ ਦੇ ਵਿੱਚ ਸੀ।
ਤੇ ਹੁਣ ਸਜ਼ਾ ਦੀ ਮੰਗ ਕੀ ਕਰਦੇ ਹੋ ਤੁਸੀਂ?
ਤੇ
ਸਜ਼ਾ ਦੀ ਕੀ ਮੰਗ ਕਰਦੇ ਹੋ?
ਸਜ਼ਾ ਦੀ ਮੰਗ ਇਹ ਕਰਦੇ ਆ, ਉਮਰ ਕੈਦ ਹੋਏ, ਇਹਨਾਂ ਨੂੰ ਫਾਂਸੀ ਲੱਗੇ ਇਹਨਾਂ ਨੂੰ, ਕਿੱਦਾਂ ਸਾਡੇ ਨਾਲ ਹੋਈ ਹੈ।
ਸੋ ਹੋਰ ਵੀ ਪਰਿਵਾਰਕ ਮੈਂਬਰ ਨੇ, ਵਕੀਲ ਨੇ, ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਜਗਜੀਤ ਸਿੰਘ ਸਾਡੇ ਨਾਲ ਨੇ। ਜਗਜੀਤ ਸਿੰਘ ਜੀ, ਕੀ ਕਹੋਗੇ? ਸੋ ਅੱਜ ਜਿਹੜਾ ਫੈਸਲਾ ਆਇਆ ਉਸ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜਾ ਇਹ ਫੈਸਲਾ ਅੱਜ 1993 ਦੇ ਫੇਕ ਐਨਕਾਊਂਟਰ ਦੇ ਵਿੱਚ ਆਇਆ ਵਾ, ਵੇਖੋ ਆਪਾਂ ਇਹਨੂੰ ਇਨਸਾਫ ਤੇ ਨਹੀਂ ਕਹਿ ਸਕਦੇ ਕਿਉਂਕਿ 32 ਸਾਲ ਦਾ ਲੰਮਾ ਸਮਾਂ ਲੰਘ ਗਿਆ। ਜਿਨ੍ਹਾਂ ਪਰਿਵਾਰਾਂ ਦੇ ਤੁਸੀਂ ਪਰਿਵਾਰ ਪਿੱਛੇ ਦੇਖ ਰਹੇ ਹੋ, ਜਿਹੜੀਆਂ ਬੀਬੀਆਂ ਨੇ ਆਪਣੇ ਜਿਹੜੇ ਸਿਰ ਦੇ ਸਾਈਂ ਜਿਹੜੇ ਗਵਾ ਕੇ ਤੇ ਸਾਰੀ ਉਮਰ ਆਪਣੇ ਬੱਚੇ ਪਾਲਣ ਲਈ, ਕਿਉਂਕਿ ਗਰੀਬ ਪਰਿਵਾਰ ਹੀ ਮਜ਼ਦੂਰ ਤਬਕੇ ਦੇ ਨਾਲ ਜਿਹੜੇ ਉਹ ਸੰਬੰਧ ਰੱਖਦੇ ਸੀ।
ਤੇ ਦੂਸਰਾ ਇਹ ਖੁਦ ਪੁਲਿਸ ਵਾਲੇ ਸੀਗੇ ਜਿਨ੍ਹਾਂ ਨੂੰ ਮਤਲਬ ਐਨਕਾਊਂਟਰ ਕੀਤਾ ਗਿਆ, ਤਿੰਨ ਬੰਦੇ ਸਿਵਲੀਅਨ ਸੀਗੇ। ਉਸ ਸਮੇਂ ਪੁਲਿਸ ਦੀ ਮੈਂਟੈਲਿਟੀ ਕਿਹੋ ਜਿਹੀ ਰਹੀ ਹੋਊਗੀ ਜਿਹੜੇ ਸੱਤ ਬੰਦੇ ਮਾਰਤੇ ਜੀ ਉਹਨਾਂ ਨੇ?
ਵੇਖੋ, ਪੁਲਿਸ ਦੀ ਮੈਂਟੈਲਿਟੀ ਤੋਂ ਤਾਂ ਤੁਸੀਂ ਅੱਜ ਇਹ ਸਵਾਲ ਉਹਨਾਂ ਤੋਂ ਤੁਸੀਂ ਪੁੱਛ ਸਕਦੇ ਜੇ ਕਿ ਤੁਹਾਡੀ ਮੈਂਟੈਲਿਟੀ ਦੇ ਵਿੱਚ ਕੀ ਇਹੋ ਜਿਹਾ ਭਰਿਆ ਹੋਇਆ ਸੀ ਕਿ ਤੁਸੀਂ ਆਪਣੇ ਪੁਲਿਸ ਮੁਲਾਜ਼ਮ ਹੀ ਮਾਰ ਦਿੱਤੇ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਕਈ ਪੁਲਿਸ ਮੁਲਾਜ਼ਮ, ਫੌਜ ਦੇ ਜਵਾਨ, ਟੀਚਰ, ਫਰੀਡਮ ਫਾਈਟਰ, ਕੋਈ ਵੀ ਜਿਹੜਾ ਵਾ ਇਹ ਦਰਿੰਦੇ ਪੁਲਿਸ ਅਫਸਰ ਸੀ, ਇਹਨਾਂ ਨੇ ਕੋਈ ਨਹੀਂ ਬਖਸ਼ਿਆ। ਉਹ ਸਾਰੇ ਜਿਹੜੇ ਮਤਲਬ ਹਰ ਤਰ੍ਹਾਂ ਦੇ ਲੋਕਾਂ ਨੂੰ ਇਹਨਾਂ ਨੇ ਪੈਸੇ ਇਕੱਠੇ ਕਰਨ ਲਈ ਤੇ ਆਪਣੇ ਮੋਢਿਆਂ ਦੇ ਜਿਹੜੇ ਸਟਾਰ ਵਧਾਉਣ ਲਈ।
ਤੇ ਇਹਦੇ ਚ ਜਗਜੀਤ ਸਿੰਘ ਜੀ, ਕੌਣ-ਕੌਣ ਵਿਅਕਤੀ ਸ਼ਾਮਲ ਨੇ ਜਿਨ੍ਹਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ?
ਵੇਖੋ, ਜਿਹੜਾ ਇਹਦੇ ਵਿੱਚ CBI ਨੇ 10 ਬੰਦਿਆਂ ਨੂੰ ਚਾਰਜ ਸ਼ੀਟ ਕੀਤਾ ਸੀ ਤੇ ਜਿਹਦੇ ਵਿੱਚੋਂ ਟ੍ਰਾਇਲ ਦੌਰਾਨ ਪੰਜ ਬੰਦਿਆਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਆ ਤੇ ਅੱਜ ਜਿਹੜੇ ਪੰਜ ਬੰਦੇ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ। ਉਹਦੇ ਵਿੱਚ ਇੱਕ ਉਸ ਸਮੇਂ ਦੇ DSP Bhupinderjit ਜਿਹੜੇ ਤੇ ਇੱਕ SHO ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਅਖਵਾਉਂਦਾ ਸੀ, ਪਹਿਲੋਂ ਵੀ ਉਹ ਦੋ ਤਿੰਨ ਕੇਸਾਂ ਦੇ ਵਿੱਚ ਜਿਹੜਾ ਵਾ ਉਹ ਸਜ਼ਾ ਹੋ ਚੁੱਕਿਆ ਤੇ ਲੋਕਾਂ ਦੇ ਵਿੱਚ ਉਹ ਇਹੋ ਜਿਹਾ ਖੌਫ ਪੈਦਾ ਕਰਦਾ ਸੀ ਕਿ ਤੁਸੀਂ ਉਸ ਸੂਬਾ ਸਰਹੰਦ ਨੂੰ ਭੁੱਲ ਜਾਓਗੇ ਤੇ ਮੈਨੂੰ ਯਾਦ ਰੱਖੋਗੇ।
ਤੇ ਇਹਨਾਂ ਨੂੰ ਜਦੋਂ ਮਾਰਿਆ ਗਿਆ, ਕਿ ਇਹਨਾਂ ਦੇ ਗੋਲੀਆਂ ਮਾਰੀਆਂ ਗਈਆਂ ਸੀ ਜਾਂ ਇਹਨਾਂ ਨਾਲ ਅਣਮਨੁੱਖੀ ਤਸ਼ੱਦਦ ਦੇ ਨਾਲ ਸਰੀਰ ਤੇ ਕੋਈ ਘਾਓ ਸੀ, ਕੀ ਸੀਗਾ ਜੀ ਉਹ?
ਵੇਖੋ, ਇਹਨਾਂ ਦੇ ਨਾਲ ਜਿਹੜੇ ਅਣਮਨੁੱਖੀ ਤਸ਼ੱਦਦ ਦੇ ਘਾਓ ਜਿਹੜੇ ਉਸ ਟਾਈਮ ਦੇ ਡਾਕਟਰ ਜਿਸ ਨੇ ਪੋਸਟਮਾਰਟਮ ਕੀਤੇ ਸੀ, ਡਾਕਟਰ ਸੋਹਲ, ਉਹ ਇਹਨਾਂ ਦੀ ਸਾਰੀ ਜਿਹੜੀ ਦਰਿੰਦਗੀ ਦਾ ਪਾਜ ਕੋਰਟ ਦੇ ਵਿੱਚ ਆਣ ਕੇ ਉਧੇੜ ਗਏ ਕਿ ਇਹਨਾਂ ਦੇ ਜਿਹੜੇ ਗੁੱਟਾਂ ਦੇ ਉੱਤੇ ਪਹਿਲੋਂ ਹੈਂਡ ਕਫਿੰਗ ਦੇ ਜਿਹੜੇ ਨਿਸ਼ਾਨ ਸੀ ਤੇ ਹੋਰ ਸਰੀਰ ਦੇ ਉੱਤੇ ਵੱਖ-ਵੱਖ ਜਿਹੜੇ ਤਰ੍ਹਾਂ ਦੇ ਟੌਰਚਰ ਦੇ ਨਿਸ਼ਾਨ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਆ ਉਹ ਗੋਲੀਆਂ ਦੇ ਨਾਲ ਡੈਥ ਹੋਈ ਹੈ। ਇਹਨਾਂ ਦੇ ਵਿੱਚੋਂ ਇੱਕ ਦੋ ਦੀ ਤੇ ਗੋਲੀਆਂ ਲੱਗਣ ਤੋਂ ਪਹਿਲੋਂ ਦੀ ਡੈਥ ਦਾ ਵੀ ਜ਼ਿਕਰ ਆਉਂਦਾ ਵਾ, ਜੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਡਾਕਟਰ ਸੋਹਲ ਇੱਥੇ ਜਿਹੜਾ ਕੋਰਟ ਦੇ ਵਿੱਚ ਆਪਣਾ ਐਵੀਡੈਂਸ ਦੇ ਕੇ ਗਏ ਆ।
ਡਾਕਟਰ ਖਾਲੜਾ ਕਹਿ ਰਹੇ ਸੀਗੇ, ਜਸਵੰਤ ਸਿੰਘ ਖਾਲੜਾ ਜੀ, ਕਿ 25,000 ਲਾਸ਼ਾਂ ਜਿਹੜੀਆਂ ਆਇਡੈਂਟੀਫਾਈਡ ਕਹਿ ਕੇ ਸਾੜੀਆਂ ਗਈਆਂ ਸੀ। ਸੋ ਇਹ ਵੀ ਉਹਨਾਂ ਦੇ ਵਿੱਚ ਸੀਗੇ ਕਿਉਂਕਿ ਇਹਨਾਂ ਦੇ ਵੀ ਜਿਹੜੇ ਲਵਾਰਸ ਲਾਸ਼ਾਂ ਕਹਿ ਕੇ ਸਾੜੇ ਗਏ ਸੀ।
ਦੇਖੋ ਜੀ, ਜਸਵੰਤ ਸਿੰਘ ਖਾਲੜਾ ਵੱਲੋਂ ਇੱਕ ਫਿਗਰ ਦੇ ਦਿੱਤੀ ਗਈ ਸੀ ਤਿੰਨ ਸ਼ਮਸ਼ਾਨਾਂ ਦਾ ਜਿਹੜਾ ਡਾਟਾ ਇਕੱਠਾ ਕਰਕੇ, ਉਹਦੇ ਵਿੱਚ ਤਕਰੀਬਨ 2100 ਦੇ ਕਰੀਬ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਤੇ ਅਨਕਲੇਮਡ ਲਾਸ਼ਾਂ ਦਾ ਡਾਟਾ ਸੀ, ਜਿਹੜੀ ਉਹਨਾਂ ਨੇ ਇੱਕ ਫਿਗਰ ਦੇ ਦਿੱਤੀ ਸੀ ਕਿ ਇਹ ਤਿੰਨ ਸ਼ਮਸ਼ਾਨ ਘਾਟਾਂ ਦੇ ਇਲਾਵਾ ਪੂਰੇ ਪੰਜਾਬ ਦੇ ਵਿੱਚ 25,000 ਜਿਹੜਾ ਨੌਜਵਾਨ ਆ, ਇਸੇ ਤਰ੍ਹਾਂ ਹੀ ਜਿਹੜਾ ਵਾ ਮਤਲਬ ਉਹ ਅਣਪਛਾਤਾ ਕਹਿ ਕੇ ਮਾਰਿਆ ਗਿਆ। ਉਸ ਤੋਂ ਬਾਅਦ ਜਿਹੜਾ ਸਾਡੀ ਸੰਸਥਾ ਵੱਲੋਂ, ਲਾਪਤਾ ਪੰਜਾਬ ਵੱਲੋਂ ਵੀ ਅਸੀਂ ਇੱਕ PIL file ਕਰਕੇ ਤੇ ਹੋਰ ਵੱਖ-ਵੱਖ ਜ਼ਿਲ੍ਹਿਆਂ ਦਾ ਡਾਟਾ ਇਕੱਠਾ ਕਰਕੇ ਉਹਦੇ ਵਿੱਚ 6733 ਬੰਦਿਆਂ ਦਾ ਡਾਟਾ ਜਿਹੜਾ ਇਸ 2100 ਤੋਂ ਇਲਾਵਾ ਆਪਾਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ PIL file ਕੀਤੀ ਹੋਈ ਹੈ, ਜਿਹਦੀ ਕਿ ਨੈਕਸਟ ਡੇਟ 21 ਅਗਸਤ ਨੂੰ ਆਉਣ ਵਾਲੀ ਹੈ। ਤੇ
ਇਹਦੇ ਚ ਜਗਜੀਤ ਸਿੰਘ ਜੀ, ਇਹਨਾਂ ਦੇ ਮਤਲਬ ਘਰਦਿਆਂ ਨੂੰ ਇਹਨਾਂ ਦੇ ਫੁੱਲ ਅਸਥੀਆਂ ਦੇ ਦਿੱਤੀਆਂ ਗਈਆਂ ਸੀ ਕਿ ਨਹੀਂ?
ਵੇਖੋ, ਪਰਿਵਾਰ ਨੂੰ ਤੇ ਇਹਨਾਂ ਨੂੰ ਦੱਸਿਆ ਤੱਕ ਨਹੀਂ ਗਿਆ ਕਿ ਤੁਹਾਡੇ ਜਿਹੜੇ ਬੰਦੇ ਨੇ ਉਹਨਾਂ ਨੂੰ ਐਨਕਾਊਂਟਰ ਦੇ ਵਿੱਚ ਮਾਰਤਾ। ਉਹਨਾਂ ਨੂੰ ਤੇ ਬਾਅਦ ਦੇ ਵਿੱਚ ਜਦੋਂ ਜਿੰਨਾ ਚਿਰ ਉਹ ਪੈਰਵਾਈ ਕਰਦੇ ਰਹੇ ਆ, ਬਾਅਦ ਦੇ ਵਿੱਚ ਉਹਨਾਂ ਨੂੰ ਥਾਣੇ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ। ਤੇ ਇਹਨਾਂ ਨੂੰ ਤੇ ਜਦੋਂ ਬੀਬੀ ਖਾਲੜਾ ਵਾਲੀ ਰਿਟ ਪਟੀਸ਼ਨ ਤੋਂ ਬਾਅਦ CBI ਨੇ ਉਹਦੀਆਂ ਪਰਤਾਂ ਖੁੱਲਦੀਆਂ ਗਈਆਂ ਤੇ ਜਿਹੜੇ ਵਿਟਨੈਸ ਪਰਿਵਾਰ ਵਾਲੇ ਜਾ ਕੇ ਮਿਲਦੇ ਰਹੇ ਸੀ ਤੇ CBI ਨੇ ਜਿਹੜੇ ਸਬੂਤ ਇਕੱਠੇ ਕੀਤੇ ਤੇ ਉਹ ਪੁਲਿਸ ਫਾਈਲਾਂ ਤੇ ਜਾਂ ਬਾਕੀ ਵਿਟਨੈਸ ਸਾਹਮਣੇ ਆਏ, ਉਹਦੇ ਤੋਂ ਸਾਰਾ ਇਹ ਪਰਿਵਾਰ ਨੂੰ ਜਿਹੜਾ ਵਾ ਉਹ ਕਲੀਅਰ ਹੋਇਆ।
ਤੇ ਇੱਕ ਲਾਸਟ ਕੁਐਸਚਨ ਹੈ ਜੀ, ਤੁਹਾਨੂੰ ਕੀ ਲੱਗਦਾ ਕਿ ਕੀ ਸਜ਼ਾ ਘੱਟੋ ਘੱਟ ਹੋਣੀ ਚਾਹੀਦੀ ਹੈ, ਕੀ ਮੰਗ ਕਰਦੇ ਹੋ ਤੁਸੀਂ?
ਵੇਖੋ, ਜੇ ਤੁਸੀਂ ਸਜ਼ਾ ਦੀ ਗੱਲ ਕਰਦੇ ਹੋ ਤੇ ਜਿਹੜਾ ਸੂਬਾ ਸਿੰਘ ਜਿਹੜਾ SHO ਆ, ਉਹ ਪਹਿਲੋਂ ਵੀ ਦੋ ਕੇਸਾਂ ਦੇ ਵਿੱਚ, ਤਿੰਨ ਕੇਸਾਂ ਦੇ ਵਿੱਚ ਸਜ਼ਾ ਹੋ ਚੁੱਕਾ ਵਾ। ਤੇ ਉਹ ਤੇ ਇਸ ਕੇਸ ਦੀ ਜਿਹੜੇ ਕਾਨੂੰਨ ਦੇ ਰਾਖੇ ਸੀ, ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਤੇ ਸੱਤ ਬੰਦਿਆਂ ਨੂੰ ਬਿਨਾਂ ਕਸੂਰ ਤੋਂ ਮਾਰ ਦਿੱਤਾ ਗਿਆ। ਜੇ ਉਹਨਾਂ ਦਾ ਕੋਈ ਕਸੂਰ ਵੀ ਹੈਗਾ ਸੀ, ਜੇ ਉਹ ਕਿਸੇ ਵਾਰਦਾਤ ਦੇ ਵਿੱਚ ਸ਼ਾਮਲ ਵੀ ਸੀ, ਤੇ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀ ਕਿ ਨਾ ਕਿ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦੇਣਾ ਚਾਹੀਦਾ ਸੀ। ਇਹੋ ਜਿਹੇ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਤੇ ਇੱਕ ਇਹੋ ਜਿਹੀ ਮਿਸਾਲੀ ਫਾਂਸੀ ਹੋਣੀ ਚਾਹੀਦੀ ਆ ਕਿ ਜਿਹੜੇ ਅਗਾਂਹ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੀ ਇਹੋ ਜਿਹੇ ਐਨਕਾਊਂਟਰਾਂ ਦਾ ਸਿਲਸਿਲਾ ਅਜੇ ਜਾਰੀ ਆ, ਉਹ ਰੁਕ ਜੇ। ਕਿਉਂਕਿ ਜਿਹੜੇ ਤੁਸੀਂ ਅੱਜ ਵੀ ਇਹੋ ਜਿਹੇ ਸੇਮ ਕੈਟਾਗਰੀ ਦੇ ਐਨਕਾਊਂਟਰ ਵੇਖ ਰਹੇ ਹੋ, 10, 15, 20 ਸਾਲ ਬਾਅਦ ਉਹਦੀਆਂ ਵੀ ਪਰਤਾਂ ਇਸੇ ਤਰ੍ਹਾਂ ਖੁੱਲਣਗੀਆਂ।
ਬਿਲਕੁਲ ਜੀ, ਪਰਿਵਾਰ ਦੇ ਮੈਂਬਰ ਸਾਡੇ ਨਾਲ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰ ਲਈਏ। ਤੁਹਾਡੇ ਕੌਣ ਲੱਗਦੇ ਸੀਗੇ ਜੀ?
ਹਾਂਜੀ, ਮੇਰੇ ਘਰ ਵਾਲਾ ਸੀ।
ਮਤਲਬ ਕਿੰਨਾ ਕੁ ਔਖਾ ਲੱਗਿਆ ਉਹਨਾਂ ਦੇ ਬਿਨਾਂ ਇੰਨਾ ਸਮਾਂ ਗੁਜ਼ਾਰਨਾ ਤੁਹਾਨੂੰ?
ਬੜਾ ਔਖਾ ਲੱਗਾ, ਅਸੀਂ ਬਹੁਤ ਦਿਨ ਔਖੇ ਕੱਟੇ ਆ ਤੇ ਤੁਹਾਨੂੰ ਪਤਾ ਹੀ ਆ, ਘਰਾਂ ਦੇ ਕੰਮ ਕਾਰ ਕਰਦੇ ਟਾਈਮ ਕੱਢੇ ਆ, ਉਮਰ ਆ ਗਈ ਹੁਣ।
ਤੇ ਹੁਣ ਤੁਸੀਂ ਕੀ ਸਜ਼ਾ ਦੀ ਮੰਗ ਕਰਦੇ ਹੋ?
ਆਈ ਨੂੰ ਇਹ ਆ ਵੀ ਇਹਦੇ ਬੱਚੇ ਤਾਂ ਹੀ ਰੋਂਦੇ, ਸਾਡੇ ਬੱਚੇ ਤਾਂ ਇਹ ਰੋਣ, ਇਹਨਾਂ ਦੇ ਬੱਚੇ ਰੋਣ, ਸਾਨੂੰ ਸਾਰੀ ਉਮਰ ਦੀ ਇਹਨਾਂ ਨੂੰ ਜੇਲ੍ਹ ਹੋ ਜੇ। ਤੇ ਇਹ ਤਾਂ ਅਸੀਂ ਧੱਕੇ ਖਾਂਦੇ, ਉਹ ਤਾਂ ਇਹ ਧੱਕੇ ਖਾਣੇ ਇਹਨਾਂ ਨੇ ਘਰ ਦੀਆਂ ਹੀ।
ਤੇ ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰਾ ਸਿੰਦਾ ਸਿੰਘ ਭਰਾ ਸੀ ਸਰ।
ਅੱਛਾ ਜੀ, ਤੇ ਹੁਣ ਤੁਸੀਂ ਅਦਾਲਤ ਦੇ ਫੈਸਲੇ ਤੋਂ ਸੰਤੁਸ਼ਟ ਹੋ ਜੋ ਆ ਰਿਹਾ ਜੀ?
ਹਾਂ, ਇਸ ਤੋਂ ਅਸੀਂ ਆਨੇ ਵੀ ਸੋਮਵਾਰ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਬਿਲਕੁਲ, ਧੰਨਵਾਦ। ਸੋ ਇਹ ਪਰਿਵਾਰਕ ਮੈਂਬਰ ਸੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਤੋਂ 32 ਸਾਲ ਦੇ ਬਾਅਦ ਜਿਹੜਾ ਫੈਸਲਾ ਆਇਆ, ਜਿਸ ਦੇ ਵਿੱਚ ਆਖਿਆ ਗਿਆ ਕਿ ਜਿਹੜੇ ਦੋਸ਼ੀ ਨੇ, ਪੰਜ ਦੋਸ਼ੀ ਨੇ, ਉਹਨਾਂ ਨੂੰ ਦੋਸ਼ ਜਿਹੜਾ ਆਇਤ ਕਰ ਦਿੱਤੇ ਗਏ ਨੇ, ਉਹਨਾਂ ਤੇ ਦੋਸ਼ ਲਗਾ ਦਿੱਤੇ ਗਏ ਨੇ। ਸੋਮਵਾਰ ਨੂੰ ਸਜ਼ਾ ਦਾ ਐਲਾਨ ਹੋ ਜਾਵੇਗਾ। ਪਰਿਵਾਰ ਦੇ ਵੱਲੋਂ ਤੇ ਵਕੀਲ ਦੇ ਵੱਲੋਂ ਜਿਹੜੀ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਆਪਣੇ ਹੀ ਚਾਰ ਮੁਲਾਜ਼ਮਾਂ ਤੇ ਤਿੰਨ ਹੋਰ ਨਿਰਦੋਸ਼ੀ ਵਿਅਕਤੀਆਂ ਨੂੰ ਜਿਹੜਾ ਪੁਲਿਸ ਦੇ ਵੱਲੋਂ 1993 ਦੇ ਵਿੱਚ ਮਾਰ ਦਿੱਤਾ ਗਿਆ ਸੀ। ਸੋ ਅੱਜ ਸੀਬੀਆਈ ਅਦਾਲਤ ਦੇ ਵੱਲੋਂ ਇਹਨਾਂ ਨੂੰ ਜਿਹੜਾ ਦੋਸ਼ ਇਹਨਾਂ ਤੇ ਲਗਾ ਦਿੱਤੇ ਗਏ ਨੇ, ਸਜ਼ਾ ਸੋਮਵਾਰ ਸੁਣਾ ਦਿੱਤੀ ਜਾਵੇਗੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸੋ, ਖਬਰ ਨੂੰ ਸ਼ੇਅਰ ਜਰੂਰ ਕਰੋ।